ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ Punjabi Radio USA ਦੇ ਵਿੱਚ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਜੀ। ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਅਨਾ, ਟੋਨੀ ਟਰਕੀਅਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ, ਕੋਈ ਵੀ ਸਵਾਲ ਪੁੱਛਣਾ ਹੈ ਤੇ ਇਹਨਾਂ ਦਾ ਨੰਬਰ ਹੈ 415 909 0503। ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰ ਰੰਗੀ ਵੈਕਾਵਿਲ, ਜਸਵਿੰਦਰ ਸਿੰਘ ਨਛੱਤਰ ਕੌਰ ਨਾਗਰਾ ਰੋਜ਼ਵਿਲ, ਚਰਨ ਸਿੰਘ ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, GN leave ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 270 0113 ਤੇ ਐਂਟੀਲੂਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2024 ਦੀ 9 ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਵੀਰਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ kejriwal ਤੋਂ। ਕਹਿੰਦੇ kejriwal ਦੀ ਜ਼ਮਾਨਤ ਮੁਸ਼ਕਲ ਹੋ ਗਈ ਜੀ ਹੁਣ।
ਦੇਖੋ, ਜ਼ਮਾਨਤ ਦਾ ਜਿਹੜਾ ਫੈਸਲਾ ਹੈ ਉਹ ਹੋਣਾ ਕੱਲ ਨੂੰ, ਯਾਨੀ 10 ਤਰੀਕ ਨੂੰ।
ਜੀ।
ਤੇ ਉਸ ਤੋਂ ਪਹਿਲਾਂ ਕਿਉਂਕਿ ਜੋ ਇਨਫੋਰਸਮੈਂਟ ਡਾਇਰੈਕਟੋਰੇਟ ਹੈ ਯਾਨੀ ਈਡੀ, ਉਸਨੇ ਆਖਿਆ ਸੀਗਾ ਕਿ ਸਾਨੂੰ ਜ਼ਰੂਰ ਸੁਣਿਆ ਜਾਵੇ।
ਜੀ।
ਤਾਂ ਉਹਨਾਂ ਨੇ ਦੱਸਦੇ ਆ, ਜੋ ਮੀਡੀਆ ਰਿਪੋਰਟਾਂ ਆ ਰਹੀਆਂ ਨੇ, ਕਿ ਆਪਣਾ ਹਲਫਨਾਮਾ ਜਿਹੜਾ ਹੈ ਉਹ ਅੱਜ ਯਾਨੀ ਇੰਡੀਆ 'ਚ ਵੀਰਵਾਰ ਦਾਖਲ ਕਰ ਦਿੱਤਾ। ਨਿਊਜ਼ ਏਜੰਸੀ ਹੈਗੀ ਹੈ ਪੀਟੀਆਈ। ਪੀਟੀਆਈ ਨੇ ਇਹ ਗੱਲ ਕਹੀ ਹੈ ਕਿ ਬਈ ਅਸਲ ਦੇ ਵਿੱਚ ਈਡੀ ਨੇ ਹਲਫਨਾਮਾ ਦਾਇਰ ਕਰਕੇ ਆਖਿਆ ਕਿ ਅਰਵਿੰਦ kejriwal ਇਲੈਕਸ਼ਨ ਨਹੀਂ ਲੜ ਰਹੇ ਤੇ ਇਸ ਤੋਂ ਪਹਿਲਾਂ ਕਿਸੇ ਵੀ ਆਗੂ ਨੇ ਚੋਣ ਪ੍ਰਚਾਰ ਵਾਸਤੇ ਨਿਆਂਇਕ ਹਿਰਾਸਤ ਤੋਂ ਜ਼ਮਾਨਤ ਨਹੀਂ ਹਾਸਲ ਕੀਤੀ। ਕਿਉਂ? ਕਿਉਂਕਿ ਪ੍ਰਚਾਰ ਕਰਨਾ ਕੋਈ ਮੌਲਿਕ ਅਧਿਕਾਰ ਨਹੀਂ। ਯਾਨੀ ਦੋ ਚੀਜ਼ਾਂ ਇਹਦੇ ਚ ਸਮਝਣ ਵਾਲੀਆਂ।
ਜੀ ਜੀ।
ਨੰਬਰ 1 ਕਿ ਅਰਵਿੰਦ kejriwal ਖੁਦ ਇਲੈਕਸ਼ਨ ਨਹੀਂ ਲੜ ਰਹੇ, ਸ਼ਾਇਦ ਇਹ ਸੋਚ ਰਹੇ ਹੋਣਗੇ ਕਿ ਕਾਸ਼ ਅਸੀਂ ਪਰਚਾ ਭਰ ਦਿੱਤਾ ਗਿਆ ਜਾਂ ਭਰ ਦਿੱਤਾ ਹੁੰਦਾ। ਤੇ ਦੂਜੇ ਨੰਬਰ ਤੇ ਉਹ ਕਹਿ ਰਹੇ ਨੇ ਕਿ ਵੇਖੋ, ਗੱਲ ਇਹ ਆ ਕਿ ਕੋਈ ਮੌਲਿਕ ਅਧਿਕਾਰ ਨਹੀਂ ਹੈ ਕਿ ਜਿਸ ਦਾ ਕੋਈ ਉਲੰਘਣ ਹੋ ਰਿਹਾ ਤੇ ਸੁਪਰੀਮ ਕੋਰਟ ਉਸ ਨੂੰ ਪ੍ਰੋਟੈਕਟ ਕਰੇ।
ਤਾਂ ਕਹਿਣ ਦਾ ਭਾਵ ਇਹ ਹੋਇਆ ਕਿ ਇਹ ਹਲਫਨਾਮਾ ਇਸ ਵਾਸਤੇ ਦਿੱਤਾ ਗਿਆ ਕਿਉਂਕਿ ਜਸਟਿਸ ਸੰਜੀਵ ਖੰਨਾ ਨੇ 8 ਮਈ ਨੂੰ ਆਖਿਆ ਸੀਗਾ ਕਿ ਅਸੀਂ ਸ਼ੁੱਕਰਵਾਰ ਤੱਕ ਇੰਟਰਮ ਬੇਲ ਤੇ ਫੈਸਲਾ ਸੁਣਾ ਦਿਆਂਗੇ ਤੇ ਗ੍ਰਿਫਤਾਰੀ ਨੂੰ ਚੁਣੌਤੀ ਦੇਣ ਦੇ ਨਾਲ ਜਿਹੜੇ ਜੁੜੇ ਹੋਰ ਮਾਮਲੇ ਹੈ ਉਹਨਾਂ ਦਾ ਵੀ ਫੈਸਲਾ ਉਸ ਦਿਨ ਕੀਤਾ ਜਾ ਸਕਦਾ। ਤਾਂ ਇਸ ਵਾਸਤੇ ਕਿ ਜ਼ਮਾਨਤ ਕਿਤੇ ਅਰਵਿੰਦ kejriwal ਨੂੰ ਮਿਲ ਨਾ ਜਾਵੇ, ਈਡੀ ਨੇ ਹਲਫਨਾਮਾ ਦਾਖਲ ਕਰਕੇ ਉਸ ਨੂੰ ਅਪੋਜ਼ ਕੀਤਾ ਹੈ। ਅਪੋਜ਼ ਤੇ ਵੈਸੇ ਪਹਿਲਾਂ ਹੀ ਕਰ ਰਹੇ ਸਨ, ਹੁਣ ਉਹਨਾਂ ਨੇ ਯਾਨੀ ਸੰਵਿਧਾਨਕ ਹਵਾਲਾ ਦਿੱਤਾ ਕਿ ਕੋਈ ਮੌਲਿਕ ਅਧਿਕਾਰ ਜਿਹੜਾ ਹੈ ਉਹ ਉਲੰਘਣ ਦਾ ਸ਼ਿਕਾਰ ਨਹੀਂ ਹੋ ਰਿਹਾ, ਸੋ ਇਸ ਵਾਸਤੇ ਜ਼ਮਾਨਤ ਜਿਹੜੀ ਹੈ ਅਰਵਿੰਦ kejriwal ਨੂੰ ਨਾ ਦਿੱਤੀ ਜਾਵੇ।
ਹੂੰ ਹੂੰ
ਹੁਣ ਦੇਖਣਾ ਹੋਵੇਗਾ ਕੱਲ ਨੂੰ ਜਦੋਂ ਆਪਾਂ ਗੱਲ ਕਰ ਰਹੇ ਹੋਵਾਂਗੇ ਇਸ ਵੇਲੇ, ਤਾਂ ਉਦੋਂ ਨੂੰ ਸ਼ਾਇਦ ਖਬਰ ਕੋਈ ਵੱਡੀ ਬਣੀ ਹੋਵੇਗੀ, ਜਾਂ ਤਾਂ ਕਹਿ ਲਓ ਕਿ ਬੇਲ ਰਿਜੈਕਟ ਤੇ ਜਾਂ ਹੋ ਸਕਦਾ ਕਿ ਕੋਈ ਫੈਸਲਾ ਆ ਜਾਵੇ।
ਹੂੰ
ਤਾਂ ਖੈਰ ਇਹ ਆਪਣੇ ਆਪ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਈਡੀ ਵੱਲੋਂ ਇੱਕ ਵੱਡਾ ਅੜਿੱਕਾ ਹੈ ਕਿ ਬਾਈ ਅਸੀਂ ਯਾਨੀ ਜ਼ਮਾਨਤ ਨਹੀਂ ਚਾਹੁੰਦੇ ਕਿ ਇਹਨਾਂ ਨੂੰ ਮਿਲੇ। ਤੇ ਦੂਜੀ ਗੱਲ ਇਹ ਹੈ ਕਿ ਦੇਖੋ ਈਡੀ ਦਾ ਮਸਲਾ ਤੇ ਪਤਾ ਹੀ ਆਪਾਂ ਨੂੰ, ਉਹਨਾਂ ਨੇ ਅਪੋਜ਼ ਕਰਨਾ ਹੀ ਤੇ ਜਿਨ੍ਹਾਂ ਲੋਕਾਂ ਦੇ ਖਿਲਾਫ ਜਾਂਚ ਪੜਤਾਲ ਚੱਲ ਰਹੀ ਸੀ ਈਡੀ ਦੀ, ਇਲੈਕਟੋਰਲ ਬੌਂਡ ਦਿੰਦੇ ਆ ਤਾਂ ਜਾਂਚ ਪੜਤਾਲ ਜਿਹੜੀ ਹੈ ਢਿੱਲੀ ਜਾਂ ਖਤਮ।
ਹੂੰ
ਜੇ ਕੋਈ ਇਹਨਾਂ ਦੇ ਦਲ 'ਚ ਆ ਕੇ ਯਾਨੀ ਇਹਨਾਂ ਦੀ ਲੋਈ ਦੀ ਬੁੱਕਲ ਦੇ ਵਿੱਚ ਆ ਕੇ ਇਹਨਾਂ ਦੀਆਂ ਕੱਛਾਂ ਸੁੰਘਣ ਲੱਗ ਜਾਂਦਾ ਤਾਂ ਖਤਮ।
ਹੂੰ
ਸੋ ਈਡੀ ਦਾ ਚਾਲ ਚੱਲਣ ਸਭ ਨੂੰ ਪਤਾ ਹੀ ਇੱਥੇ ਏਜੰਸੀਆਂ ਕਿਸ ਤਰ੍ਹਾਂ ਚੱਲਦੀਆਂ। ਤਾਂ ਈਡੀ ਫੁੱਲ ਵਟਾ ਫੁੱਲ ਅਪੋਜ਼ ਕਰ ਰਹੀ ਹੈ, ਵਿਰੋਧ ਕਰ ਰਹੀ ਹੈ। ਤਾਂ ਡੈਫੀਨਿਟਲੀ ਜੇ ਅਰਵਿੰਦ kejriwal ਨੂੰ ਕੱਲ ਜ਼ਮਾਨਤ ਮਿਲਦੀ ਹੈ, ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਉਹਦਾ ਜ਼ਰੂਰ ਫਾਇਦਾ ਚੁੱਕਣਾ ਚਾਹੇਗੀ, ਕਿਉਂਕਿ ਹਾਲੇ ਕੁਝ ਰਾਜਾਂ ਦਾ ਜਿੱਥੇ ਕਿ ਇਹਨਾਂ ਦਾ ਫੌ ਪੈਂਦਾ ਉੱਥੇ ਇਲੈਕਸ਼ਨ ਬਕਾਇਆ।
ਜੀ। ਤੇ hardeep butrela ਜਿਹੜੇ ਲੰਘੇ ਦਿਨੀ ਜਿਨ੍ਹਾਂ ਨੇ ਅਕਾਲੀ ਦਲ ਦੀ ਜਿਹੜੀ ਉਮੀਦਵਾਰੀ ਵੀ ਛੱਡੀ ਸੀਗੀ ਚੰਡੀਗੜ੍ਹ ਤੋਂ, ਉਹ ਕਹਿੰਦੇ ਹੁਣ ਆਪਣੇ ਸੈਂਕੜੇ ਸਾਥੀਆਂ ਸਮੇਤ ਆਪ ਦੇ ਵਿੱਚ ਸ਼ਾਮਲ ਹੋ ਗਏ ਜੀ।
ਨਹੀਂ ਵੇਖੋ, ਇੱਕ ਚੀਜ਼ ਹੈ ਕਿ ਦਲ ਬਦਲੀ ਤੇ ਹੁਣ ਡੇਲੀ ਡੇਲੀ ਗੱਲ ਕਰਦੇ ਆਪ ਨੂੰ ਸ਼ਰਮ ਆਉਂਦੀ ਹੈ, ਪਰ ਦਲ ਬਦਲੀ ਕਰਨ ਵਾਲਿਆਂ ਨੂੰ ਕੋਈ ਸ਼ਰਮ ਨਹੀਂ ਆਉਂਦੀ।
ਹੂੰ
ਪਰ ਜੇ ਸ਼ਰਮ ਹੀ ਹੁੰਦੀ ਤਾਂ ਪਹਿਲੀ ਗੱਲ ਕਿ ਸਿਆਸਤ 'ਚ ਅੱਜ ਕੱਲ੍ਹ ਸ਼ਰਮ ਵਾਲਾ ਬੰਦਾ ਆਉਂਦਾ ਨਹੀਂ, ਜੇ ਆ ਵੀ ਜਾਂਦਾ ਤੇ ਉਹ ਛੇਤੀ ਕੀਤੇ ਫਿਰ ਏਦਾਂ ਨਹੀਂ ਟਪੂਸੀਆਂ ਮਾਰਦਾ।
ਜੀ।
ਹੁਣ ਦੇਖੋ ਬੁਟਰੇਲਾ ਸਾਹਿਬ ਕੀ ਕਹਿ ਰਹੇ ਸਨ ਕਿ ਭਾਈ ਮੈਨੂੰ ਮਤਲਬ ਕਿ ਇਲੈਕਸ਼ਨ ਲੜਨ ਦੇ ਵਿੱਚ ਦਿੱਕਤ ਆ ਰਹੀ,
ਹੂੰ
ਯਾਨੀ ਮੇਰੀ ਚੋਣ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਤੁਸੀਂ ਸੋਚ ਕੇ ਵੇਖੋ ਕਿ ਜੇਕਰ ਕੋਈ ਬੰਦਾ ਆਈਡੀਓਲੋਜੀਕਲੀ ਕਿਸੇ ਤਨਜ਼ੀਮ ਦੇ ਨਾਲ ਰੂਹ ਤੋਂ ਜੁੜਿਆ,
ਹੂੰ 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 ਹੂੰ
ਉਹ ਵੱਧ ਤੋਂ ਵੱਧ ਕੀ ਸਤਿਕਾਰ ਸਹਿਤ ਅਪੀਲ ਕਰੇਗਾ ਕਿ ਮੇਰੀ ਜਗ੍ਹਾ ਤੇ ਉਮੀਦਵਾਰ ਕੋਈ ਹੋਰ ਉਤਾਰ ਦਿੱਤਾ ਜਾਵੇ, ਮੈਂ ਪਾਰਟੀ ਦਾ ਨੁਕਸਾਨ ਨਹੀਂ ਚਾਹੁੰਦਾ ਕਿਉਂਕਿ ਮੇਰੇ ਕੋਲ ਪੈਸੇ ਧੇਲੇ ਦੀ ਕਮੀ ਹੈ,
ਹੂੰ
ਜਾਂ ਮੇਰਾ ਬੰਦੋਬਸਤ ਕਰ ਦਿਓ,
ਜੀ।
ਠੀਕ ਹੈ ਨਾ। ਤਾਂ ਫਿਰ ਉਹ ਮੈਂਬਰਸ਼ਿਪ ਜਿਹੜੀ ਹੈ ਉਹ ਕਿਉਂ ਤਿਆਗੇਗਾ?
ਹੂੰ
ਮੈਂਬਰਸ਼ਿਪ ਤਿਆਗਣ ਦਾ ਮਤਲਬ ਇਹੋ ਸੀ ਕਿ ਕਿਉਂਕਿ ਇਹਨਾਂ ਨੇ ਭਾਜਪਾ ਨੂੰ ਵੋਟ ਪਾਈ ਆ ਮੇਅਰ ਦੇ ਇਲੈਕਸ਼ਨ ਕਿ ਭਾਜਪਾ 'ਚ ਜਾ ਸਕਦੇ।
ਜੀ ਜੀ। ਹੂੰ
ਪਰ ਚੰਡੀਗੜ੍ਹ ਦੇ ਵਿੱਚ ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀਗਾ ਕਿ ਜਿਸ ਦਿਨ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ, ਭਾਜਪਾ ਉੱਥੋਂ ਹੌਲੀ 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 ਕਮਜ਼ੋਰ ਪੈ ਜਾਏਗੀ।
ਹੂੰ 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 ਹੂੰ
ਅੱਜ ਬੁਟਰੇਲਾ ਵਰਗਾ ਜਿਹੜਾ ਬੰਦਾ ਕਾਉਂਸਲਰ ਹੁੰਦਿਆ ਉਹਨਾਂ ਨੂੰ ਵੋਟ ਕਰ ਗਿਆ,
ਹੂੰ
ਅੱਜ ਵੇਖੋ ਕਿਸ ਰਸਤੇ ਤੋਂ ਮੋੜਾ ਕੱਟ ਗਿਆ।
ਕਿੱਧਰ ਨੂੰ? ਹੂੰ
ਸਮਝਦੇ ਹੋ ਨਾ, ਆਹ ਚੀਜ਼ ਹੁੰਦੀ ਹੈ। ਕਿਉਂਕਿ ਦਿੱਲੀ 'ਚ ਜਿਵੇਂ ਭਾਜਪਾ ਨੂੰ ਕਮਜ਼ੋਰ ਕਰ ਦਿੱਤਾ ਆਮ ਆਦਮੀ ਪਾਰਟੀ ਨੇ, ਚੰਡੀਗੜ੍ਹ 'ਚ ਵੀ ਆਈਓ ਕਰਨਾ ਹੈ।
ਹੂੰ
ਤਾਂ ਹੁਣ ਬੁਟਰੇਲਾ ਸਾਹਿਬ ਜਿਹੜੇ ਆ ਉਹ ਬੋਚ ਕੇ ਜੇ ਤੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ।
ਹੂੰ
ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਤਾਂ ਪਹਿਲਾਂ ਹੀ ਕੈਂਡੀਡੇਟ ਦਿੱਤਾ, ਹੁਣ ਟਿਕਟ ਤਾਂ ਉੱਥੋਂ ਮਿਲਣੋਂ ਰਹੀ ਕਿ ਅਟੈਚੀ ਕੇਸ ਪੈਸਿਆਂ ਦਾ ਭਰ ਕੇ ਮਾਨ ਕਵੇ ਕਿ ਲੈ ਤੈਨੂੰ ਅਸੀਂ ਲੜਾਉਂਦੇ ਹਾਂ।
ਹੂੰ ਹੂੰ ਹੂੰ
ਅੱਜ ਕੱਲ ਥੈਲੀਆਂ ਦਿੱਤੀਆਂ ਨਹੀਂ ਜਾਂਦੀਆਂ, ਥੈਲੀਆਂ ਲਈਆਂ ਜਾਂਦੀਆਂ।
ਹੂੰ
ਸੋ ਇਸ ਕਰਕੇ ਪਹਿਲੀ ਗੱਲ ਤੇ ਇਹ ਹੈ ਕਿ ਇਲੈਕਸ਼ਨ ਸੁਪਨਾ ਭੁੱਲ ਹੀ ਜਾਓ ਜੇ ਤੁਹਾਡੇ ਕੋਲ ਪੈਸਾ ਨਹੀਂ। 9 ਇੱਥੇ ਵਿਧਾਨ ਸਭਾ ਹਲਕੇ ਨੇ, ਤੁਸੀਂ ਸੋਚ ਕੇ ਵੇਖੋ ਕਿ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਤੁਹਾਨੂੰ ਇਹ ਕਹਿ ਦਿੱਤਾ ਜਾਵੇ ਕਿ ਪਿੰਡ ਪਿੰਡ ਗੱਡੀ ਤੇ ਘੁੰਮਣਾ, ਕੱਲੀ ਗੱਡੀ ਤੇ, ਸਿੰਗਲ ਗੱਡੀ ਤੇ, ਤੇ ਆਪਦਾ ਪੈਟਰੋਲ ਜੋੜ ਕੇ ਦੇਖ ਲਿਓ।
ਹੂੰ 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 ਹਾਂਜੀ ਹਾਂਜੀ। ਹੂੰ
670 ਪਿੰਡ ਤੇ ਆ ਸਾਡੇ ਹਲਕੇ 'ਚ ਮੈਨੂੰ ਲੱਗਦਾ, ਸ਼ਹਿਰੀ ਵੱਖਰੇ ਵੀ ਕੱਲੀ ਕੱਲੀ ਗਲੀ ਦਾ ਗੇੜਾ ਕੱਢਣਾ ਤੇ ਪੈਟਰੋਲ ਜੋੜ ਕੇ ਦੇਖ ਲਓ ਕਿ ਮਾਤੜ ਬੰਦੇ ਕੋਲ ਇੰਨਾ ਟਾਈਮ ਜਾਂ ਪੈਸਾ ਹੋਏਗਾ।
ਹੂੰ ਜੀ। ਹੂੰ ਹੂੰ ਜੀ।
ਇਹ ਤਾਂ ਸੁਪਨਾ ਹੀ ਭੁੱਲ ਜਾਓ ਕਿ ਕੋਈ ਕਮਜ਼ੋਰ ਬੰਦਾ ਲੋਕ ਸਭਾ ਦਾ ਇਲੈਕਸ਼ਨ ਜਿਹੜਾ ਆ ਉਹ ਲੜ ਲਏਗਾ।
ਲੜ ਸਕਦਾ ਹੂੰ
ਤਾਂ ਗੱਲ ਇਹ ਆ ਕਿ ਚਲੋ ਜੇ ਤੁਹਾਨੂੰ ਕਮੀ ਪੇਸ਼ੀ ਆ, ਤੇ ਵੈਸੇ ਮੈਨੂੰ ਨਹੀਂ ਉਮੀਦ ਕਿ ਜਿਹੜਾ ਬੰਦਾ ਕਾਉਂਸਲਰ ਆ, ਲੰਮੇ ਸਮੇਂ ਤੋਂ ਰਾਜਨੀਤੀ 'ਚ ਆ, ਕਾਰੋਬਾਰ ਕਰਦਾ ਹੈ, ਉਹਨੂੰ ਕੋਈ ਇੰਨੀ ਦਿੱਕਤ ਹੋਵੇ, ਕਿਉਂਕਿ ਚੰਡੀਗੜ੍ਹ 'ਚ ਬਹੁਤਾ ਜ਼ਿਆਦਾ ਖਰਚਾ ਵੀ ਨਹੀਂ ਹੈਗਾ, ਕਿਉਂਕਿ ਉੱਥੇ ਤੁਹਾਨੂੰ ਪਤਾ ਸ਼ਹਿਰ ਸ਼ਹਿਰ ਦਾ ਇਲੈਕਸ਼ਨ ਹੈ, ਉੱਥੇ ਇਹ ਨਹੀਂ ਹੈਗਾ ਕਿ ਆਪਣੇ ਵਾਂਗੂ 9 ਵਿਧਾਨ ਸਭਾ ਹਲਕੇ ਆ।
ਹੂੰ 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 ਹੂੰ
ਤਾਂ ਗੱਲ ਇਹ ਹੈ ਕਿ ਚਲੋ ਫੇਰ ਵੀ ਖਰਚਾ ਹੁੰਦਾ, ਤਾਂ ਇੰਨਾ ਕੁ ਮਾੜਾ ਮੋਟਾ ਕੀਤਾ ਜਾ ਸਕਦਾ, ਜੇ ਨਹੀਂ ਤਾਂ ਟਿਕਟ ਆਪਦੀ ਛੱਡੀ ਜਾ ਸਕਦੀ ਹੈ।
ਜੀ।
ਪਾਰਟੀ ਛੱਡਣ ਦਾ ਮਤਲਬ ਇਹੋ ਸੀਗਾ ਕਿ ਹੁਣ ਤੁਸੀਂ ਡੁੱਬਦੇ ਜਹਾਜ਼ ਚੋਂ ਛਾਲਾਂ ਮਾਰ ਰਹੇ।
ਹੂੰ
ਆਖੇ ਜੀ ਇਹ ਚੰਡੀਗੜ੍ਹ ਤੇ ਪੰਜਾਬ ਦਾ ਦਾਅਵਾ ਫਲਾ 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 ਫਲਾ, ਜੇ ਦਾਅਵਾ ਹੀ ਭਾਈ ਸਾਹਿਬ ਇੰਨਾ ਤੁਹਾਨੂੰ ਚੰਗਾ ਹੁੰਦਾ ਤੇ ਤੁਸੀਂ ਕਹਿੰਦੇ ਕਿ ਮੈਂ ਬਈ ਉਸ ਦਲ 'ਚ ਆ ਜੋ ਪੈਰਵਾਈ ਕਰਦਾ ਰਿਹਾ, ਤਾਂ ਮੈਂ ਦਲ ਤੇ ਨਹੀਂ ਛੱਡਾਂ, ਤੇ ਦਾਅਵੇਦਾਰੀ ਕੋਈ ਹੋਰ ਜਤਾ ਲਵੇ ਉਮੀਦਵਾਰੀ ਤੇ ਮੈਨੂੰ ਕੀ ਚੱਕਰ, ਆਪੇ ਉਮੀਦਵਾਰ ਲੱਭ ਦਿੰਦੇ, ਨਹੀਂ ਤਾਂ ਅਕਾਲੀ ਦਲ ਝੂਠਾ ਪੈਂਦਾ।
ਹੂੰ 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 ਹੂੰ
ਜਾਂ ਤੁਸੀਂ ਜਨਤਕ ਤੌਰ ਤੇ ਕਹਿੰਦੇ ਕਿ ਮੈਨੂੰ ਫੰਡ ਫੁੰਡ ਦਿਓ ਭਾਈ, ਆਪੇ ਕੋ ਨਾ ਕੋ ਕਰ ਦਿਓ।
ਹੂੰ ਹੂੰ ਕਰਦੇ।
ਖੈਰ ਅਕਾਲੀ ਦਲ ਨੂੰ ਹੁਣ ਕੈਂਡੀਡੇਟ ਤੇ ਲੱਭਣਾ ਪਊਗਾ ਚੰਡੀਗੜ੍ਹ 'ਚ, ਕੋਈ ਕੋਈ ਨਾ ਕੋਈ ਤਾਂ ਹੱਲ ਕਰਨਾ ਪਊਗਾ। ਪਰ ਬੁਟਰੇਲਾ ਸਾਹਿਬ ਨੇ ਜੋ ਕੀਤਾ ਉਹ ਸਭ ਨਾਟਕ ਸੀਗਾ। ਇਹ ਸਾਫ਼ ਹੋ ਗਿਆ ਕਿ ਉਹ ਹੁਣ ਰਥ ਆਪਦਾ ਜਿਹੜਾ ਉਹ ਬਦਲ ਚੁੱਕਿਆ, ਰਥ ਪੁਰਾਣਾ ਹੋ ਗਿਆ ਸੀਗਾ।
ਹੂੰ
ਉਹਨਾਂ ਨੂੰ ਲੱਗਿਆ ਕਿ ਬੈਰਿੰਗ ਬੂਰਿੰਗ ਦੇ ਘਸੇ ਪਏ ਆ, ਪਹੀਆ ਗਿੜਦਾ ਨਹੀਂ ਢੰਗ ਨਾਲ, ਆ ਜਿਹੜਾ ਰੈਲਾ ਜਿਹਾ ਪਹੀਆ ਇਹ ਇਸ ਰਥ ਤੇ ਸਵਾਰ ਹੋ ਜਾਂਦੇ ਆ।
ਹੂੰ
ਪਰ ਰਥ ਤੁਹਾਨੂੰ ਪਤਾ ਹੀ ਹੈ, ਜਦੋਂ ਧੋਖਾ ਦੇਣ ਆਉਣ, ਧੋਖਾ ਦੇਣ ਤੇ ਆਉਣ ਤਾਂ ਬਹੁਤ ਵਾਰ ਨਵੇਂ ਰਥ ਵੀ ਧੋਖਾ ਦੇ ਜਾਂਦੇ।
ਹੂੰ ਜੀ। ਕਹਿੰਦੇ ਟਿਕਟ ਤਾਂ ਨਹੀਂ ਮਿਲੀ ਪਰ ਇੱਕ ਚੇਅਰਮੈਨੀ ਜ਼ਰੂਰ ਮਿਲ ਗਈ gurinder dhillon ਨੂੰ ਜੀ।
ਹਾਂਜੀ, ਦੇਖੋ ਇੱਥੇ ਨਾ ਰੌਲਾ ਪੈ ਰਿਹਾ ਸੀਗਾ ਕਿ gurinder dhillon ਨੂੰ ਫਿਰੋਜ਼ਪੁਰ ਤੋਂ ਕਾਂਗਰਸ ਉਤਾਰ ਸਕਦੀ ਹੈ।
ਹਾਂਜੀ ਹਾਂਜੀ।
ਇਹ ਹਵਾਲਾ ਦਿੱਤਾ ਸੀ ਮੀਡੀਆ ਰਿਪੋਰਟਾਂ ਨੇ ਕਿ ਇਹਨਾਂ ਦਾ ਪਿੰਡ ਹੈ ਮੂਲਿਆਂ ਵਾਲੀ, ਜਿਹੜਾ ਕਿ ਇਸ ਹਲਕੇ 'ਚ ਪੈਂਦਾ, ਪਰ ਉਹ ਬਿਲਕੁਲ ਝੂਠ ਸੀਗਾ।
ਹੂੰ
ਇਹਨਾਂ ਦਾ ਪਿੰਡ ਇਹ ਮੂਲਿਆਂ ਵਾਲੀ ਨਹੀਂ ਹੈ, ਇਹਨਾਂ ਦਾ ਪਿੰਡ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੈ।
ਹੂੰ ਹੂੰ
ਸੋ ਮੈਂ ਉਸ ਦਿਨ ਹੀ ਖੰਡਨ ਕੀਤਾ ਸੀ ਇਸ ਚੀਜ਼ ਦਾ। ਮੈਂ ਆਖਿਆ ਸੀਗਾ ਕਿ ਨਹੀਂ, ਇਹਨਾਂ ਦਾ ਇਹ ਪਿੰਡ ਨਹੀਂ ਹੈ, ਕਿਉਂਕਿ ਮੂਲਿਆਂ ਵਾਲੀ ਪਿੰਡ ਤਕਰੀਬਨ ਅਸੀਂ ਇਕੱਲੇ ਇਕੱਲੇ ਘਰ ਨੂੰ ਜਾਣਦੇ ਹਾਂ, ਬੇਸ਼ੱਕ ਉਹ ਫਾਜ਼ਿਲਕਾ ਚ ਪੈਂਦਾ, ਫਿਰੋਜ਼ਪੁਰ ਚ ਪੈਂਦਾ।
ਹੂੰ
ਤਾਂ ਗੱਲ ਇਹ ਆ ਕਿ ਇਹਨਾਂ ਦਾ ਇਹ ਪਿੰਡ ਨਹੀਂ ਹੈ ਤੇ ਨਾ ਹੀ ਫਿਰੋਜ਼ਪੁਰ ਤੋਂ ਇਹਨਾਂ ਨੂੰ ਕੋਈ ਟਿਕਟ ਦੇਣ ਵਾਲਾ ਤੇ ਨਾ ਹੀ ਟਿਕਟ ਲੈ ਕੇ ਇਹ ਲੜਨ ਵਾਲੇ।
ਹੂੰ ਹੂੰ
ਕਿੱਥੇ ਗੁਰਦਾਸਪੁਰ, ਕਿੱਥੇ ਫਿਰੋਜ਼ਪੁਰ, ਸੋਚ ਕੇ ਦੇਖੋ।
ਹੂੰ
ਤਾਂ ਇਸ ਕਰਕੇ ਇਹ ਸਾਫ਼ ਸੀ ਕਿ ਫਿਰੋਜ਼ਪੁਰ ਤੋਂ ਇਹਨਾਂ ਨੂੰ ਕੋਈ ਨਾ ਟਿਕਟ ਮਿਲਣੀ ਹੈ ਤੇ ਨਾ ਇਹ ਕੋਈ ਦਾਅਵੇਦਾਰੀ ਜਤਾ ਰਹੇ ਸਨ।
ਜੀ।
ਹਾਂ, ਇਹਨਾਂ ਨੂੰ ਨਵਾਂ ਨਵਾਂ ਪ੍ਰੇਮ ਹੋਇਆ ਸੀਗਾ। ਅੱਜ ਕੱਲ੍ਹ ਤੁਹਾਨੂੰ ਪਤਾ ਨਾ ਕਿ ਆਪੋਜ਼ਿਟ ਜੈਂਡਰ ਨਾਲ ਹੀ ਪ੍ਰੇਮ ਨਹੀਂ ਹੁੰਦਾ, ਸੇਮ ਨਾਲ ਵੀ ਹੋ ਜਾਂਦਾ।
ਹੂੰ ਹੂੰ
ਮਤਲਬ ਕਿ ਆਦਮੀ ਹੂੰ ਆਦਮੀ ਸੇ ਪਿਆਰ ਕਰਤਾ ਹੂੰ। ਤਾਂ ਇਹਨਾਂ ਨੂੰ ਜਿਹੜਾ ਪ੍ਰੇਮ ਹੋਇਆ ਸੀਗਾ ਦੂਜੇ ਤਰੀਕੇ ਨਾਲ ਸਿਆਸੀ ਪ੍ਰੇਮ ਹੋਇਆ ਸੀਗਾ, ਗਲਤ ਨਾ ਲੈ ਲੈਣਾ, ਅਦਰਵਾਈਜ਼ ਨਾ ਲੈ ਲੈਣਾ।
ਹੂੰ ਹੂੰ
ਉਹ ਪ੍ਰੇਮ ਹੋਇਆ ਸੀਗਾ ਰਾਹੁਲ ਗਾਂਧੀ ਨਾਲ।
ਜੀ।
ਤੋ ਗੱਲ ਹੈ ਕਿ ਇਹ ਜਿਹੜਾ ਇਹਨਾਂ ਦਾ ਪ੍ਰੇਮ ਸ਼ੁਰੂ ਹੋਇਆ ਸੀ, ਉਹ ਸ਼ੁਰੂ ਹੋਇਆ ਸੀਗਾ ਯਾਤਰਾ 'ਚ, ਜਦੋਂ ਰਾਹੁਲ ਗਾਂਧੀ ਪੰਜਾਬ 'ਚ ਆਏ, gurinder Dhillon ji law and order ਸੰਭਾਲ ਰਹੇ ਸਨ।
ਹੂੰ
ਇਹਨਾਂ ਨੇ ਉਹਨਾਂ ਦੀਆਂ ਅੱਖਾਂ 'ਚ ਕੋਈ ਭਵਿੱਖ ਦੇਖਿਆ ਤੇ ਇਹਨਾਂ ਨੇ ਆਖਿਆ ਵੀ ਮੈਨੂੰ ਤੇ ਆਈਡੀਓਲੋਜੀ ਇਹਨਾਂ ਦੀ ਅੱਛੀ ਲੱਗੀ ਆ।
ਹੂੰ ਹੂੰ
ਫਿਰ ਰਿਟਾਇਰਮੈਂਟ ਤੋਂ ਕੁਝ ਦਿਨ ਪਹਿਲਾਂ ਇਹ ਸਾਹਿਬ ਜਿਹੜੇ ਆ ਕਹਿੰਦੇ ਵੀ ਮੈਂ ਤੇ ਆਜ਼ਾਦ ਹੋ ਗਿਆ।
ਹੂੰ ਹੂੰ
ਜਿਵੇਂ ਗਾਣਾ ਸੀਗਾ ਨਾ, ਤੂੰ ਤਾਂ ਸੋਚਦੀ ਹੋਏਗੀ ਬਰਬਾਦ ਹੋ ਗਿਆ, ਤੂੰ ਕੀ ਜਾਣਦੀ ਕਿ ਪੰਛੀ ਤਾਂ ਆਜ਼ਾਦ ਹੋ ਗਿਆ। ਤਾਂ ਇਹ ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਬਾਈ ਇਲੈਕਸ਼ਨ ਲੜੋਗੇ ਜਾਂ ਰਾਜਨੀਤੀ ਚਾਹੋਗੇ, ਕਹਿੰਦਾ ਜੀ ਇਹ ਤੇ ਮੇਰੇ ਪਰਿਵਾਰ ਨੂੰ ਪਤਾ।
ਹੂੰ
ਲਓ ਦੱਸੋ, ਇਹ ਕੋਈ ਬੱਚਾ ਕੋਈ VRS ਤੁਸੀਂ ਲੈ ਰਹੇ ਹੋ, ਰਾਜਨੀਤੀ ਦਾ ਜਿਹੜਾ ਉਹ ਬਈ ਤੈਅ ਕਰਨਾ ਹੈ ਪਰਿਵਾਰ ਨੇ।
ਹੂੰ ਜੀ
ਇਹ ਗੱਲ ਹਾਜ਼ਮ ਨਹੀਂ ਸੀ ਉਹਦੀ। ਸਾਰਿਆਂ ਨੂੰ ਪਤਾ ਸੀਗਾ ਕਿ ਇਹ ਜਿਹੜੇ ਜਨਾਬ ਵਾਲਾ ਹੈ, ਇਹਨਾਂ ਨੇ ਅਖੀਰ ਕਿਸੇ ਨਾ ਕਿਸੇ ਪਾਸੇ ਜਾਣਾ। ਅੱਜ ਕੱਲ੍ਹ ਇਹ ਚੱਲਣ ਚੱਲਦਾ ਪਿਆ। ਉਹ ਇੱਕ ਛਾਪੇ ਮਾਰਨੇ, ਸਾਡੇ ਪੰਜਾਬੀ ਨਾ ਵਾਇਰਲ ਵੀ ਬੜਾ ਕਰਦੇ ਆ।
ਜੀ ਜੀ।
ਇੱਕ ਡਾਕਟਰ ਦੀ ਇੱਧਰ ਕੁਲਫੀਆਂ ਵਾਲਾ ਚੈੱਕ ਕਰ, ਇੱਧਰ ਬਟੇਰਿਆਂ ਵਾਲਾ ਚੈੱਕ ਕਰ, ਪਤਾ ਨਹੀਂ ਕਿਹੜਾ ਕਿਹੜਾ ਚਾਰ ਚੈੱਕ ਕਰ।
ਧਾਕੜ ਅਫਸਰ ਉਹਨੂੰ ਲੈ ਕਈ ਮੀਡੀਆ ਵਾਲੇ ਲਿਖਦੇ ਨੇ ਧਾਕੜ ਅਫਸਰ।
ਹਾਂਜੀ ਹਾਂਜੀ ਹਾਂਜੀ, ਨਹੀਂ ਉਹ ਤਾਂ ਠੀਕ ਹੈ, ਮੀਡੀਆ ਦਾ ਕੋਈ ਕਸੂਰ ਨਹੀਂ ਹੈਗਾ, ਕਿਉਂਕਿ ਮੀਡੀਆ ਜਿਹੜਾ ਹੈ ਨਾ ਉਹ ਅੱਜ ਕੱਲ ਵਾਇਰਲ ਦੇ ਵਿੱਚੋਂ ਹੀ ਆਪਦੀ ਕੋਈ ਦਾਲ ਦੀ ਕੋਈ ਮਾੜੀ ਮੋਟੀ ਬਈ ਬੁਰਕੀ ਕਣਕੀ ਲੈਂਦਾ।
ਹੂੰ ਹੂੰ ਹੂੰ।
ਤਾਂ ਖੈਰ ਗੱਲ ਇਹ ਹੈ ਕਿ ਉਹ ਧਾਕੜ ਡਾਕਟਰ ਪਹਿਲਾਂ ਆਮ ਆਦਮੀ ਪਾਰਟੀ 'ਚ ਚੱਲਿਆ, ਨਹੀਂ ਗੱਲ ਬਣੀ, ਅਕਾਲੀਆਂ 'ਚ ਪਤਾ ਨਹੀਂ ਕਾਂਗਰਸ 'ਚ ਚਲਾ ਗਿਆ, ਹੁਣ ਕਿਸਾਨ ਆਗੂ ਬਣ ਗਿਆ।
ਅੱਛਾ।
ਵੀ ਮਤਲਬ ਕਿ ਉਹੀ ਹੈ, ਚਿਹਰਿਆਂ 'ਚੋਂ ਪੰਜਾਬੀ ਜਿਹੜੇ ਆ ਨਾ ਭਵਿੱਖ ਤਲਾਸ਼ਦੇ ਆ, ਕਦੇ ਉਹਦੇ ਮਗਰ ਭੱਜ ਤੁਰਦੇ, ਕਦੇ ਉਹਦੇ ਮਗਰ ਭੱਜ ਤੁਰਦੇ ਆ।
ਹੂੰ ਹੂੰ।
ਗੱਲ ਇਹ ਆ ਕਿ ਬਈ ਅਸਲ ਦੇ ਵਿੱਚ ਇਹ ਜਿਹੜਾ ਸਾਰਾ ਚੱਲਣ ਚੱਲਦਾ ਪਿਆ ਨਾ ਰਿਟਾਇਰਮੈਂਟ ਤੋਂ, ਇਹਨਾਂ ਨੂੰ ਲੱਗਦਾ ਕਿ ਇਹ ਬਹੁਤ ਸੌਖਾ ਕੰਮ ਆ, ਬਹੁਤ ਸੌਖਾ ਕੰਮ ਆ, ਅਸੀਂ ਪ੍ਰੈਸ ਕਾਨਫਰੰਸਾਂ ਕਰਦੇ ਆ, ਸਾਰਾ ਕੁਝ ਸੌਖਾ ਕੰਮ ਆ।
ਜੀ ਜੀ।
ਐਡਾ ਸੌਖਾ ਵੀ ਨਹੀਂ ਹੈਗਾ ਰਾਜਨੀਤੀ 'ਚ ਸਥਾਪਿਤ ਹੋਣਾ। ਸੋ ਇਸ ਕਰਕੇ gurinder dhillon ਇਹਨਾਂ ਨੂੰ ਚੇਅਰਮੈਨੀ ਮਿਲ ਗਈ ਆ। ਹੁਣ ਗਾਂਹ ਦਾ ਇਹਨਾਂ ਦਾ ਪਤਾ ਨਹੀਂ ਕੀ ਸਫ਼ਰ ਹੋਏਗਾ, ਮੈਨੂੰ ਨਹੀਂ ਪਤਾ, ਪਰ ਇਹਨਾਂ ਨੂੰ ਇੱਕ ਵਾਰੀ ਚੇਅਰਮੈਨੀ ਜਿਹੜੀ ਆ ਉਹ ਦੇ ਦਿੱਤੀ ਗਈ ਹੈ।
ਜੀ।
ਐਕਸ ਸਰਵਿਸਮੈਨ ਕੋਈ ਜਿਹੜਾ ਇਹਨਾਂ ਦਾ ਵਿੰਗ ਆ ਉਹਦੇ ਵਿੱਚ ਇਹਨਾਂ ਨੂੰ ਸੈੱਟ ਕਰ ਦਿੱਤਾ ਗਿਆ।
ਹੂੰ
ਪਰ ਗੱਲ ਇਹ ਆ ਕਿ ਇਹ ਅੱਜ ਕੱਲ੍ਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਿਊਰੋਕਰੇਟਸ ਵਾਸਤੇ ਜਿਹੜਾ ਇਹ ਖਿੱਚ ਦਾ ਕੇਂਦਰ ਹੈ ਨਾ ਰਾਜਨੀਤੀ, ਜਾਂ ਕਹਿ ਲਓ ਕਿ ਜਿਹੜੀ ਇਹ ਪੈਂਦੀ ਆ ਇਹਨਾਂ ਨੂੰ, ਇਹ ਬਹੁਤ ਮਤਲਬ ਕਿ ਕਹਿ ਲਓ ਕਿ ਖਿੱਚ ਪੈਂਦੀ ਆ, ਇਹ ਕੋਈ ਸਧਾਰਨ ਗੱਲ ਨਹੀਂ ਹੈ, ਇਹ ਬਹੁਤ ਖਤਰਨਾਕ ਗੱਲ ਹੈ।
ਹੂੰ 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 ਹੂੰ। ਜੀ।
ਯਾਨੀ ਕਦੋਂ ਦੀ ਰਾਹੁਲ ਗਾਂਧੀ ਦੀ ਯਾਤਰਾ, ਯਾਨੀ ਸੈਟਿੰਗ ਹੋ ਗਈ gurinder dhillon ਦੀ।
ਹੂੰ।
ਤਾਂ gurinder dhillon ਦੀ ਜੇ ਸੈਟਿੰਗ ਹੋ ਗਈ ਤਾਂ ਤੁਸੀਂ ਸੋਚ ਕੇ ਦੇਖੋ ਨਾ ਕਿ ਕਾਂਗਰਸ ਕੋਲ ਪਤਾ ਨਹੀਂ ਕਿਹੋ ਜਿਹੀਆਂ ਸੂਚਨਾਵਾਂ ਵੀ ਗਈਆਂ ਹੋਣਗੀਆਂ।
ਜੀ ਜੀ।
ਮਤਲਬ ਕਿ ਇੱਕ ਮੇਰਾ ਡਾਊਟ ਹੈ ਕਥਿਤ ਤੌਰ ਤੇ,
ਹੂੰ ਹੂੰ
ਮੈਂ ਇੱਕ ਆਪਦੇ ਕੋਲੋਂ ਸਵਾਲ ਖੜਾ ਕਰ ਰਿਹਾ
ਹੂੰ ਹੂੰ
ਕਿ ਜਿਸ ਬਿਊਰੋਕਰੇਟਸ ਨੇ ਜਾਂ ਜਿਸ ਬਿਊਰੋਕਰੇਟ ਨੇ, ਟੈਕਨੋਕਰੇਟ ਨੇ ਤਾਰ ਜੋੜ ਲਈ
ਹੂੰ
ਬਈ ਮੈਂ VRS ਲੈ ਕੇ ਤੁਹਾਡੇ ਵਿੱਚ ਆ ਜਾਊਂਗਾ, ਗਿੱਟ ਮਿੱਟ ਕਰ ਲਈ, ਫਿਰ ਕੰਮ ਕਿਉਂ ਨਾ ਕਰੇਗਾ ਚੇਅਰ ਤੇ ਬੈਠ ਕੇ
ਹੂੰ ਹੂੰ
ਉਹਨਾਂ ਵਾਸਤੇ, ਚਾਹੇ ਉਹ ਕਹਿ ਲਓ ਕਿ ਰੂਲਿੰਗ ਤੇ ਰਿਹਾ, ਚਾਹੇ ਕੋਈ ਆਪੋਜੀਸ਼ਨ ਤੇ ਰਿਹਾ। ਇਸ ਕਰਕੇ ਇਹ ਜਿਹੜਾ ਕੁਝ ਚੱਲਦਾ ਪਿਆ ਤੁਸੀਂ ਦੇਖ ਲਓ, ਪਰਮਪਾਲ ਕੌਰ ਸਿੱਧੂ ਆ ਗਏ ਭਾਜਪਾ ਚੋਂ, ਡਾਕਟਰ ਦਾ ਆਪਾਂ ਜ਼ਿਕਰ ਕੀਤਾ, ਹੋਰ ਕਿੰਨੇ ਆ, ਕੁਲਦੀਪ ਸਿੰਘ ਵੈਦ ਵਰਗੇ, ਭੱਟੀ ਵਰਗੇ, ਜਿਹੜੇ ਇਸੇ ਤਰ੍ਹਾਂ ਨੌਕਰੀਆਂ ਛੱਡ ਕੇ ਆਏ।
ਹੂੰ ਹੂੰ।
ਇਹ ਟ੍ਰੈਂਡ ਹੈ।
ਜੀ ਜੀ। ਤੇ ਅਗਲੀ ਖਬਰ ਦੇ ਵੱਲ ਵਧੀਏ, ਕਹਿੰਦੇ ਬਿੱਟੂ ਨਾਮਜ਼ਦਗੀ ਦੇ ਦੌਰਾਨ ਫਸ ਸਕਦਾ ਜੀ।
ਬਿੱਟੂ ਤੇ ਉਦਾਂ ਹੀ ਫਸਿਆ ਪਿਆ, ਕਮਲ ਮਾਰੀ ਜਾਂਦਾ, ਕਿਸਾਨ ਪਿੰਡਾਂ 'ਚ ਵੜਨ ਨਹੀਂ ਦਿੰਦੇ, ਪਿੰਡ ਦੀ ਜੂਹ 'ਚ ਖਲੋ ਕੇ ਉੱਥੇ ਲਾਈਵ ਹੋ ਜਾਂਦਾ ਕਾਰ ਚੋਂ, ਤੇ ਕਾਰ ਡਰਾਈਵਰ ਨੂੰ ਕਹਿ ਦਿੰਦਾ ਕਿ ਸਟਾਰਟ ਹੀ ਖਿਲਾਰੀ ਤੇ ਜਿਹੜੀ ਰੇਸ ਆ ਉਹ ਬਿਲਕੁਲ ਨੱਪ ਕੇ ਹੀ ਰੱਖਣੀ ਆ, ਬਸ ਹੈਂਡ ਬ੍ਰੇਕ ਖਿੱਚੀ ਰੱਖ, ਜਦੋਂ ਕਿਸਾਨ ਕਿਤੇ ਤੈਨੂੰ, ਕਿਸਾਨ ਵੀ ਛੱਡ ਵੀ ਕਿਤੇ ਹਰਿਆ ਜਾਂ ਘਾਹ ਵੀ ਦਿਖੇ ਪਿੱਛੋਂ ਤੇ ਤੂੰ ਨੱਪ ਦੇਣੀ ਆ ਕਿਲੋ।
ਜੀ।
ਆਹ ਹਾਲ ਉਹਦੇ ਹੋਏ ਪਏ ਆ। ਉਹ ਲਾਈਵ ਹੋ ਕੇ ਇੱਕੋ ਗੱਲ ਕਰੀ ਜਾਂਦਾ, ਮੈਂ ਕਰੋੜਾਂ ਰੁਪਈਆ ਲੈ ਆਇਆ, ਓਏ ਮੇਰਾ ਹਿੱਸਾ ਤੇ ਦੇ ਦਿਓ ਮੈਨੂੰ ਮੇਰੇ ਭਰਾਵੋ, ਪੰਚੋ ਸਰਪੰਚੋ। ਉਹ ਤੇ ਜਿਵੇਂ ਹਰਭਜਨ ਮਾਨ ਦੀ ਇੱਕ ਨਾ ਕਲੀ ਸੀ, ਦੋ ਪਲ ਊਠਾਂ ਨੂੰ ਖਲਿਆਰਿਓ, ਤਾਂ ਗੱਲ ਜਿਵੇਂ ਉਹ ਧਾਹ ਮਾਰਦੀ ਹੈ ਨਾ, ਕਿ ਉਹ ਉਸੇ ਤਰ੍ਹਾਂ ਉੱਤੇ ਧਾਹ ਮਾਰਨ ਡਿਆ, ਸਰਪੰਚੋ ਨੰਬਰਦਾਰੋ ਬਿੱਟੂ ਨੂੰ ਪਿੰਡ ਵਾੜੋ, ਮੈਂ ਅਰਜ਼ ਗੁਜ਼ਾਰ।
ਹਾਂਜੀ। ਹੂੰ ਹੂੰ
ਉਹ ਗੱਲ ਇਹ ਹੈ ਕਿ ਬਈ ਹੁਣ ਰਵਨੀਤ ਬਿੱਟੂ ਵਾਸਤੇ ਇਹ ਸੌਦਾ ਜਿਹੜਾ ਸੌਖਾ ਨਹੀਂ। ਇਹ ਵਿੱਚ ਹੁਣ ਇੱਕ ਚੀਜ਼ ਜਿਹੜੀ ਨਾਮਜ਼ਦਗੀ ਦੇ ਤੌਰ ਤੇ ਕਹਿ ਲਓ ਕਿ ਹੋਰ ਮੁਸੀਬਤ ਬਣ ਸਕਦੀ ਆ, ਉਹ ਇਹ ਆ ਕਿ ਇਹਦੀ ਆਪਣੀ ਕੋਈ ਕੋਠੀ ਨਹੀਂ ਹੈਗੀ ਲੁਧਿਆਣੇ।
ਹੂੰ ਹੂੰ
ਕੱਲ ਰਾਤ ਗੁਜ਼ਾਰੀ ਮੈਂ ਸੱਜਣਾ ਸ਼ਹਿਰ ਤੇਰੇ ਲੁਧਿਆਣੇ, ਇੱਕ ਗੀਤ ਸੀਗਾ। ਇੱਥੇ ਰਾਤ ਨਹੀਂ, ਇੱਥੇ ਤੇ ਜ਼ਿੰਦਗੀ ਦਾ ਇੱਕ ਹਿੱਸਾ ਗੁਜ਼ਾਰ ਦਿੱਤਾ ਰਵਨੀਤ ਬਿੱਟੂ ਨੇ।
ਹੂੰ
ਰਵਨੀਤ ਬਿੱਟੂ ਇੱਕ ਸਰਕਾਰੀ ਕੋਠੀ 'ਚ ਰਹਿੰਦਾ ਹੈ।
ਜੀ ਜੀ।
ਰਵਨੀਤ ਬਿੱਟੂ ਹੋਰਾਂ ਜਦੋਂ ਬੇਅੰਤ ਸਿੰਘ ਦਾ ਕਤਲ ਹੋਇਆ, ਉਸ ਤੋਂ ਬਾਅਦ ਰਵਨੀਤ ਬਿੱਟੂ ਹੋਰਾਂ ਦਾ ਪਰਿਵਾਰ ਇੱਕ ਤਰ੍ਹਾਂ ਨਾਲ ਕਹਿ ਲਓ ਸੜਕ ਤੇ ਆ ਗਿਆ ਸੀਗਾ।
ਹੂੰ
ਕੁਝ ਲੀਡਰਾਂ ਨੇ ਜਾਂ ਦਿੱਲੀ 'ਚ ਇਹਨਾਂ ਨੂੰ ਸਾਂਭਿਆ ਸੰਭਾਲਿਆ, ਉਸ ਤੋਂ ਬਾਅਦ ਇਹਨਾਂ ਨੂੰ ਰਿਹਾਇਸ਼ਾਂ ਮਿਲੀਆਂ, ਸੈੱਟ ਕੀਤਾ ਗਿਆ, ਬਹੁਤ ਕੁਝ ਫਿਰ ਕਾਂਗਰਸ ਨੇ ਜਾਂ ਸਰਕਾਰਾਂ ਨੇ ਦਿੱਤਾ। ਤਾਂ ਇਹ ਤੋਂ ਇਲਾਵਾ ਜੇ ਤੁਸੀਂ ਫਿਰ ਦੇਖੋਗੇ ਤਾਂ ਇਹ ਜਿਹੜੀ ਕੋਠੀ ਹੈ, ਉਹ ਕੋਠੀ ਹੈਗੀ ਆ ਇੱਕ ਸ਼ਾਇਦ ਪਾਰਕ ਆ, ਉਹਦੇ ਕੋਲ ਆ, ਰੋਜ਼ ਗਾਰਡਨ ਸ਼ਾਇਦ ਕੁਝ ਐਸਾ ਹੈ, ਉਹਦੇ ਨੇੜੇ ਹੈ।
ਜੀ।
ਤੇ ਇਹਦਾ ਕਿਰਾਇਆ ਬਿੱਟੂ ਨੂੰ ਦੇਣਾ ਪੈਂਦਾ, ਤੇ ਇਸ ਕੋਠੀ ਦੇ ਕਿਰਾਏ ਦਾ ਰੌਲਾ ਪਹਿਲਾਂ ਵੀ ਪੈ ਚੁੱਕਾ।
ਹੂੰ
ਹੁਣ ਰੌਲਾ ਕੀ ਹੁੰਦਾ ਹੈ ਕਿ ਜਦੋਂ ਵੀ ਤੁਸੀਂ ਕੋਈ ਨਾਮਜ਼ਦਗੀ ਭਰਨੀ ਆ ਕਾਇਦੇ ਦੇ ਮੁਤਾਬਕ ਇੰਡੀਆ ਦੇ ਵਿੱਚ, ਤੇ ਤੁਹਾਨੂੰ ਨੋ ਡਿਊ ਸਰਟੀਫਿਕੇਟ ਲਾਉਣੇ ਪੈਂਦੇ ਨੇ।
ਹੂੰ
ਤਾਂ ਜਾਣਕਾਰ ਇਹ ਦੱਸ ਰਹੇ ਨੇ ਕਿ ਰਵਨੀਤ ਬਿੱਟੂ ਦੇ ਸਾਹਮਣੇ, ਕਿਉਂਕਿ ਆਮ ਆਦਮੀ ਪਾਰਟੀ ਵਾਲੇ ਘੱਟ ਨਹੀਂ ਕਰ ਰਹੇ, ਭਗਵੰਤ ਮਾਨ ਵੀ ਮਿੰਨੀ ਮੋਦੀ ਆ, ਹਰੇਕ ਗੱਲ ਦੀ ਕਾਪੀ, ਹਰੇਕ ਗੱਲ ਦੀ ਕਾਪੀ, ਉਮੀਦਵਾਰਾਂ ਨੂੰ ਖਿੱਚਣ ਦਾ, ਉਮੀਦਵਾਰਾਂ ਦਾ ਪਰਚਾ ਰੁਕਵਾਉਣ ਦਾ ਸਾਰਾ ਪੈਟਰਨ ਉਹੀ ਆ।
ਜੀ ਜੀ। ਹੂੰ ਹੂੰ ਜੀ।
ਬਸਪਾ ਵਾਲਾ ਕਰ ਲਾ ਲਿਆ ਨਾਲ ਉਮੀਦਵਾਰ ਸੋਮਨ,
ਹੂੰ ਹੂੰ
ਤੇ ਉਹਦੀ ਤੇ ਵੋਟਰ ਲਿਸਟ ਦੇ ਵਿੱਚ ਵੋਟ ਹੀ ਨਹੀਂ
ਜੀ।
ਲਈ, ਫਿਰ ਜਿੱਥੇ ਮਰਜ਼ੀ ਟਰੱਕ ਜੇ ਤੇ ਚੜਾ ਲਾ, ਨਾਲ ਗੀਤ ਲਾ ਦੇ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ, ਫਿਰ ਦੱਬਦਾ ਕਿੱਥੇ ਆ, ਮਤਲਬ ਕਿ ਇਹੋ ਜਿਹਾ ਕੰਮ।
ਹੂੰ
ਤਾਂ ਉਸੇ ਤਰ੍ਹਾਂ ਪਰਮਪਾਲ ਕੌਰ ਸਿੱਧੂ ਦਾ ਵੀ ਰਸਤਾ ਰੋਕਿਆ ਜਾ ਰਿਹਾ। ਤਾਂ ਹੁਣ ਰਵਨੀਤ ਬਿੱਟੂ ਬਾਰੇ ਵੀ ਆ ਕਿ ਜਿਹੜਾ ਉਹ ਕੋਠੀ ਵਾਲਾ ਬੰਦਾ ਖੜਾ ਕੀਤਾ ਜਾ ਸਕਦਾ ਰਵਨੀਤ ਬਿੱਟੂ ਵਾਸਤੇ, ਜੇ ਬੰਦਾ ਖੜਾ ਹੁੰਦਾ, ਕਿਉਂਕਿ ਦੇਖੋ ਰਵਨੀਤ ਬਿੱਟੂ ਵਾਲੇ ਮਾਮਲੇ 'ਚ ਕੀ ਆ ਕਿ ਭਗਵੰਤ ਮਾਨ ਫਸ ਗਿਆ।
ਜੀ।
ਭਗਵੰਤ ਮਾਨ ਫਸ ਗਿਆ, ਇਸ ਕਰਕੇ ਭਗਵੰਤ ਮਾਨ ਦੀ ਯਾਰੀ ਦੋਸਤੀ ਸਫਾਈ ਵੀ ਦੇਣੀ ਪਈ, ਰਾਜਾ ਵੜਿੰਗ ਨੇ ਦੋਸ਼ ਲਾਇਆ। ਹੁਣ ਜਿਹੜੇ ਲੋਕਲ ਲੀਡਰ ਆ ਉਹਨਾਂ ਨੂੰ ਪਤਾ ਕਿ ਰਵਨੀਤ ਬਿੱਟੂ ਦਾ ਜੇ ਕਿਰਾਇਆ ਬਣਿਆ ਤੇ ਬਹੁਤ ਜ਼ਿਆਦਾ ਬਣ ਜਾਏ, ਜਿਹੜੀ ਐਨਓਸੀ ਲੱਗਣੀ ਹੈ, ਵੀ ਇਹ ਮੌਕਾ ਹੈ ਜਾਂ ਤਾਂ ਰਵਨੀਤ ਬਿੱਟੂ ਨੂੰ ਫਾਈਨੈਂਸ਼ੀਅਲੀ ਇੱਕ ਬਹੁਤ ਵੱਡਾ ਝਟਕਾ ਦੇ, ਕਿਉਂਕਿ ਆਪਾਂ ਨੂੰ ਪਤਾ ਹੈ ਸਾਲਾਂ ਬੱਧੀ ਬਾਜ਼ਾਰੂ ਰੇਟ ਤੇ ਜੇਕਰ ਰੈਂਟ ਮੁਕਰਰ ਕੀਤਾ ਜਾਏਗਾ ਤਾਂ ਬਹੁਤ ਵੱਡਾ ਫਿਗਰ ਬਣ ਜਾਏਗਾ।
ਹੂੰ ਹੂੰ ਜੀ। ਹੂੰ ਹੂੰ ਹੂੰ।
ਸੋ ਇਸ ਕਰਕੇ ਇਹ ਹੁਣ ਵਿੱਚ ਵਿਚਾਲੇ ਫਸ ਗਏ ਆ। ਤਾਂ ਖਬਰਾਂ ਇਹ ਆ ਰਹੀਆਂ ਕਿ ਕੋਠੀ ਵਾਲਾ ਮਸਲਾ ਜਿਹੜਾ ਉਲਝੇਗਾ। ਬਾਕੀ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯਾਰੀ ਦੋਸਤੀ ਤੇ ਹੈਗੀ ਆ, ਹੋ ਸਕਦਾ ਕਈ ਵਾਰ ਤੁਹਾਨੂੰ ਪਤਾ ਲੱਕੜ ਨਾਲ ਲੋਹਾ ਪਾਰ ਲੰਘ ਹੀ ਜਾਂਦਾ ਹੁੰਦਾ, ਹੋ ਸਕਦਾ ਕਿ ਵਗਦੀਆਂ ਵਹਿੰਦੀਆਂ 'ਚ ਕੰਮ ਹੋ ਜਾਵੇ, ਪਰ ਸਰਕਾਰੀ ਕੋਠੀ ਦਾ ਵੀ ਰੌਲਾ ਜ਼ਰੂਰ ਆ।
ਹੂੰ। ਜੀ।
ਕਿਸਾਨ ਤੇ ਮਗਰ ਲੱਗੇ ਹੀ ਲੱਗੇ ਆ, ਬਿਪਤਾ ਦੂਜੇ ਪਾਸੇ ਵੀ ਰਵਨੀਤ ਬਿੱਟੂ ਦੇ ਚੱਲ ਪਿੱਛਾ ਕਰ ਰਹੀ ਆ, ਕਹਿੰਦੇ ਰੁਕ ਰੁਕ ਡਾਰਲਿੰਗ ਰੁਕ।
ਹੂੰ। ਜੀ, ਤੇ ਸਿੱਧੂ ਦੀ ਵੀਡੀਓ ਸ਼ੇਅਰ ਕੀਤੀ ਆਮ ਆਦਮੀ ਪਾਰਟੀ ਨੇ ਜੀ।
ਦੇਖੋ, ਸਿੱਧੂ ਤਾਂ ਇਦਾਂ ਦਾ ਬੰਦਾ, ਜਦੋਂ ਵੇਗ ਦੇ ਵਿੱਚ ਹੋਵੇ ਨਾ, ਉਹ ਜਦੋਂ ਸਿਫਤ ਕਰਦਾ ਤਾਂ ਮਤਲਬ ਕਿ ਉਹ ਤੇ ਫਰਿਸ਼ਤਿਆਂ ਨੂੰ ਵੀ ਖੁਸ਼ ਕਰ ਦਿੰਦਾ ਹੈ।
ਹੂੰ। ਹੂੰ।
ਉਹਦੇ ਅਲਫਾਜ਼ ਇੰਨੇ ਸ਼ਾਨਦਾਰ ਹੁੰਦੇ ਨੇ ਕਿ ਫਰਿਸ਼ਤੇ ਵੀ ਖੁਸ਼ ਹੋ ਸਕਦੇ ਜਦੋਂ ਉਹ ਮਤਲਬ ਕਿ ਕਿਸੇ ਦੀ ਮਹਿਮਾ ਕਰਦਾ ਹੈ, ਮਹਿਮਾ ਮੰਡਨ ਕਰਦਾ ਹੈ, ਜਦੋਂ ਕਿਸੇ ਦੇ ਉਹ ਕਸੀਦੇ ਕੱਢਦਾ ਹੈ। ਤਾਂ ਗੱਲ ਇਹ ਹੈ ਕਿ ਕਿਤੇ ਇਹਨਾਂ ਨੇ ਕਿਹਾ ਹੋਏਗਾ ਸਿੱਧੂ ਨੇ ਕਿ ਬਾਈ ਇਹ ਪੰਜਾਬ ਦਾ ਪੁੱਤ ਆ, ਇਹ ਪੈਰ ਨਹੀਂ ਪਿਛਾੜੀ ਪੁੱਟਦਾ, ਏਦਾਂ ਓਦਾਂ। ਇਹਨਾਂ ਨੇ ਚੱਕ ਕੇ ਵੀਡੀਓ ਚੇਪੀ ਆ, ਕਿਉਂਕਿ ਅੱਜ ਤੁਸੀਂ ਦੇਖੋ ਨਵਜੋਤ ਸਿੰਘ ਸਿੱਧੂ ਕਾਂਗਰਸ ਲਈ ਤਾਂ ਗਾਇਬ ਆ, ਉਹ ਤਾਂ ਕਮੈਂਟਰੀ 'ਚ ਮਾਰ ਰਿਹਾ ਉੱਥੇ ਆਪਦੇ ਪੰਚਸ।
ਹੂੰ। ਹੂੰ।
ਤਾਂ ਇਹਨਾਂ ਨੇ ਚੱਕ ਕੇ ਉਹ ਵੀਡੀਓ ਚੇਪ ਦਿੱਤੀ ਆ ਕੁਝ ਕੁ ਸਕਿੰਟ ਦੀ ਵੀ ਲਓ ਦੇਖੋ ਦੇਖੋ ਤੇ ਜੱਜ ਕਰੋ, ਓਲਡ ਸਕੂਲ।
ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਇਹਨਾਂ ਨੇ ਆਪਦਾ ਕਹਿ ਲਓ ਕਿ ਵਡਿਆਇਆ ਆਪਣੇ ਆਪ ਨੂੰ। ਚਲੋ ਸਾਰਿਆਂ ਦਾ ਹੁੰਦਾ ਹੀ ਆ, ਸਾਰੇ ਵਡਿਆਈ ਭਾਲਦੇ ਆ ਇੱਥੇ। ਤਾਂ ਆਫੀਸ਼ੀਅਲ ਪੇਜ ਹੈ ਜਿਹੜਾ ਆਮ ਆਦਮੀ ਪਾਰਟੀ ਪੰਜਾਬ ਦਾ, ਉਹਦੇ ਤੇ ਇਹ ਵੀਡੀਓ ਜਿਹੜੀ ਸ਼ੇਅਰ ਕੀਤੀ ਗਈ, 36 ਸਕਿੰਟ ਦਾ ਵੀਡੀਓ, ਜਿਹਦੇ ਵਿੱਚ ਸਿੱਧੂ ਸ਼ਾਇਰੀ ਬੋਲਦੇ ਨਜ਼ਰ ਆਉਂਦੇ ਆ। ਸਿੱਧੂ ਨੇ ਸ਼ਾਇਰੀ ਦੇ ਵਿੱਚ ਕਿਹਾ ਕਿ ਅਕੇਲਾ ਆਦਮੀ ਖੜਾ ਹੈ, ਜਬ ਤੱਕ ਉਹ ਖੜਾ ਹੈ ਉਹ ਅੰਗਦ ਕਾ ਪੈਰ ਹੈ, ਜਲਦ ਉੱਠੇਗਾ। ਤਾਂ ਇਹ ਮਤਲਬ ਕਿ ਕੈਪਸ਼ਨ ਦੇ ਵਿੱਚ ਲਿਖਿਆ ਕਿ ਬੋਲ ਤੋ ਸਹੀ ਹੈ,
ਹੂੰ।
ਮਤਲਬ ਕਿ ਨਵਜੋਤ ਸਿੰਘ ਸਿੱਧੂ ਦੀ ਸ਼ਾਇਰੀ ਨੂੰ ਆਪਦਾ ਕੈਪਸ਼ਨ ਦੇ ਕੇ ਪੇਸ਼ ਕਰ ਦਿੱਤਾ। ਵੈਸੇ ਜੇ ਉਹ ਵਡਿਆਈ ਕਰੇ ਨਵਜੋਤ ਸਿੰਘ ਸਿੱਧੂ ਤਾਂ ਕਰਦਾ ਵੀ ਹੈ, ਕਈ ਵਾਰ ਪਹਿਲਾਂ ਕਿਹਾ ਵੀ ਭਗਵੰਤ ਮਾਨ ਮੇਰਾ ਛੋਟਾ ਭਰਾ ਵਗੈਰਾ ਵਗੈਰਾ, ਹੁਣ ਤਾਂ ਕਾਫੀ ਤਲਖੀ ਹੋ ਗਈ। ਤਾਂ ਮੈਂ ਸਮਝਦਾ ਕਿ ਨਵਜੋਤ ਸਿੰਘ ਸਿੱਧੂ ਨੂੰ ਚਾਹੀਦਾ ਕਿ ਇੱਕ ਵੀਡੀਓ ਕੱਟ ਕੇ ਆਪਦੀ ਪ੍ਰੋਫਾਈਲ ਤੇ ਪਾ ਦੇਵੇ, ਜਿਹਦੇ 'ਚ ਉਹਨੇ ਭਗਵੰਤ ਮਾਨ ਨੂੰ ਇਕਨੋਮੀ ਤੇ ਕਈ ਵਾਰ ਡਿਬੇਟ ਵਾਸਤੇ ਵੰਗਾਰਿਆ,
ਹੂੰ। ਜੀ। ਹੂੰ।
ਜਾਂ ਇਹ ਕਹਿ ਦੇਣ ਕਿ ਹਾਂ ਬਈ ਅਸੀਂ ਵੀ ਕੱਟ ਕੇ ਪਾ ਦਿੰਦੇ ਹਾਂ। ਉਹ ਗੱਲ ਇਹ ਹੈ ਕਿ ਉਹ ਹੁਣ ਕੀ ਆਪੇ ਮੈਂ ਰੱਜੀ ਪੁੱਜੀ ਤੇ ਆਪੇ ਮੇਰੇ ਬੱਚੇ ਜੀ, ਗੱਲ ਤੇ ਉਹੀ ਹੈ ਨਾ ਕਿ ਉਹਨੇ ਕੱਟ ਕੱਟ ਕੇ ਸ਼ਾਇਰੀ ਪਾਈ ਜਾਂਦੇ ਆ।
ਹੂੰ।
ਮਤਲਬ ਇਹੋ ਹੈ ਕਿ ਕਹਿ ਤੇ ਠੀਕ ਰਿਹਾ, ਯਾਨੀ ਪੰਜਾਬ ਦਾ ਪੁੱਤ, ਬਾ ਪੰਜਾਬ ਦਾ ਪੁੱਤ, ਸੁਖਵਿੰਦਰ ਤੋਂ ਇੱਕ ਗੀਤ ਗਵਾ ਦਿੱਤਾ ਪੰਜਾਬ ਦਾ ਪੁੱਤ, ਉਹ ਵੱਜਦਾ, ਮਤਲਬ ਕਿ ਪਹਿਲਾਂ ਹੀ ਨਹੀਂ ਸੀ ਮਾਣ, ਹੁਣ ਤੇ ਸੁੱਖ ਨਾਲ ਚੜ੍ਹ ਮੱਛੀਆਂ। ਤੇ ਜਿਹੜੇ ਸਿੰਗਰ ਆ ਉਹ ਹੀ ਆਲੇ ਦੁਆਲੇ ਆ, ਬਸ ਤੁਹਾਨੂੰ ਪਤਾ ਹੀ ਆ ਫਿਰ ਜਿੱਦਾਂ ਦਾ ਇਹਨਾਂ ਦਾ ਗਵੰਤਰੀਆਂ ਦਾ ਲੱਗਾ ਹੁੰਦਾ ਮਜਮਾ, ਉਹ ਬਸ ਮਹਿਫਲ ਹੀ ਚੱਲ ਰਹੀ ਹੈ ਪੰਜਾਬ ਦੇ ਵਿੱਚ, ਬਸ ਕੁੱਲ ਮਿਲਾ ਕੇ ਮਹਿਫਲ ਚੱਲ ਰਹੀ ਹੈ, ਐਂਟਰਟੇਨਮੈਂਟ, ਐਂਟਰਟੇਨਮੈਂਟ, ਐਂਟਰਟੇਨਮੈਂਟ।
ਜੀ ਜੀ। ਤੇ ਮਿੰਟੂ ਜੀ, ਅਗਲੀ ਖਬਰ ਦੇ ਵੱਲ ਵਧੀਏ ਤੇ ਕਹਿੰਦੇ ਅਕਾਲੀ ਲੀਡਰ ਤੇ ਜਿਹੜਾ ਜਾਨਲੇਵਾ ਹਮਲਾ ਹੋਇਆ ਸੀ, ਉਹ ਹਮਲਾ ਕਰਾਉਣ ਵਾਲੇ ਅਕਾਲੀ ਨਿਕਲੇ ਜੀ।
ਇਹ ਦੇਖੋ, ਇੱਕ ਹਮਲਾ ਹੋਇਆ ਸੀਗਾ, ਅਕਾਲੀ ਲੀਡਰ ਜਿਹੜਾ ਸੀਗਾ ਮਠਾੜੂ, ਮਲਕੀਤ ਸਿੰਘ ਮਠਾੜੂ ਸ਼ਾਇਦ ਉਹਦਾ ਨਾਮ ਸੀਗਾ, ਬੀਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਸੀਗਾ, ਤੇ ਇਹ ਬਸੀ ਪਠਾਣਾ ਦੇ ਵਿੱਚ ਜਿਹੜਾ ਸਾਰਾ ਮਾਮਲਾ ਦਰਜ ਹੋਇਆ ਸੀਗਾ।
ਹੂੰ
ਤੇ ਗੱਲ ਇਹ ਹੈ ਕਿ ਪੁਲਿਸ ਨੇ ਸ਼ੁੱਕਰਵਾਰ ਨੂੰ ਦੱਸਦੇ ਕਿ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਫਿਰ ਸੁਧਾਰ ਘਰ ਯਾਨੀ ਜੇਲ੍ਹ ਭੇਜ ਦਿੱਤਾ ਸੀਗਾ। ਇਹ ਦੋਵੇਂ ਨੌਜਵਾਨ ਜਿਹੜੇ ਦੱਸਦੇ ਕਿ ਸਰਕਾਰੀ ਗਵਾਹ ਬਣ ਚੁੱਕੇ ਨੇ। ਤੇ ਹਮਲੇ ਤੋਂ ਪਹਿਲਾਂ ਇਹਨਾਂ ਨੇ ਮਠਾੜੂ ਦੀ ਦੱਸਦੇ ਕਿ ਰੇਕੀ ਕੀਤੀ ਸੀ। ਹੁਣ ਜੋ ਜਾਣਕਾਰੀ ਮਿਲ ਰਹੀ ਹੈ ਕਿ ਪੁਲਿਸ ਨੇ ਜ਼ਿਲ੍ਹੇ ਦੇ ਪਿੰਡ ਕਰੀਮਪੁਰਾ ਦੇ ਵਸਨੀਕ ਅਕਾਲੀ ਦਲ ਦੇ ਜਨਰਲ ਸੈਕਟਰੀ ਜਗਦੀਪ ਸਿੰਘ ਚੀਮਾ ਦੇ ਖਿਲਾਫ ਮੁਕੱਦਮਾ ਦਰਜ ਕੀਤਾ।
ਜੀ।
ਇਸ ਮਾਮਲੇ ਦੇ ਵਿੱਚ ਅਕਾਲੀ ਆਗੂ ਤੋਂ ਇਲਾਵਾ ਮਨੀ, ਕਰਨ ਤੇ ਲਵਪ੍ਰੀਤ, ਇਹਨਾਂ ਤੇ ਵੀ ਸ਼ਾਇਦ ਮਾਮਲਾ ਦਰਜ ਕਰ ਲਿਆ ਗਿਆ, ਧਾਰਾ 307, 323, 341, 120 ਬੀ ਦੇ ਤਹਿਤ। ਯਾਨੀ ਇਹ ਕਾਫੀ ਹਾਈ ਪ੍ਰੋਫਾਈਲ ਮਾਮਲਾ ਬਣ ਗਿਆ, ਕਿਉਂਕਿ ਜਿੰਨਾ ਕੁ ਮੈਨੂੰ ਪਤਾ ਹੈ ਜਗਦੀਪ ਚੀਮਾ ਦਾ ਤਾਂ ਜਿਹੜਾ ਪਿਤਾ ਸੀ ਰਣਧੀਰ ਚੀਮਾ, ਪੰਜਾਬ ਦੀ ਅਕਾਲੀ ਸਰਕਾਰ ਵਿੱਚ ਤੇ ਕੈਬਨਿਟ ਮੰਤਰੀ ਵੀ ਰਹਿ ਚੁੱਕਾ।
ਠੀਕ ਹੈ ਜੀ।
ਚੀਮਾ ਸਾਹਿਬ ਤੇ ਐਸੀ ਪੀਸੀ ਮੈਂਬਰ ਵੀ ਰਹੇ ਨੇ ਸ਼ਾਇਦ, ਜੇ ਮੈਂ ਨਹੀਂ ਭੁੱਲਦਾ। ਤੇ ਗੱਲ ਇਹ ਹੈ ਕਿ ਜਗਦੀਪ ਸਿੰਘ ਚੀਮਾ ਖੁਦ ਫਤਿਹਗੜ੍ਹ ਸਾਹਿਬ ਹਲਕੇ ਤੋਂ ਪਾਰਟੀ ਦੇ ਉਮੀਦਵਾਰ ਵੀ ਰਹੇ ਤੇ ਬਹੁਤ ਵੱਡਾ ਮਾਮਲਾ ਬਣ ਗਿਆ।
ਹੂੰ ਹੂੰ
ਹਾਲਾਂਕਿ ਕਾਰਨ ਨਹੀਂ ਸਮਝ ਆ ਰਿਹਾ ਕਿ ਇਹਨਾਂ ਦਾ ਕੀ ਆਪਸ ਦੇ ਵਿੱਚ ਖਟਪਟ ਵਾਲਾ ਮਾਮਲਾ।
ਜੀ ਜੀ।
ਇਹ ਬੜਾ ਅਜੀਬ ਹੋ ਜਾਂਦਾ ਹੈ ਜਦੋਂ ਪ੍ਰਵੀਨ ਜੀ ਇਸ ਤਰ੍ਹਾਂ ਦਾ ਗੁੰਝਲਦਾਰ ਮਾਮਲਾ ਆ ਜਾਵੇ ਕਿ ਲੋਕ ਤੇ ਆਪਦੇ ਪਾਰਟੀ ਦੇ ਬੰਦੇ ਲਈ, ਆਗੂ ਲਈ ਮਰ ਮਿਟਣ ਤੱਕ ਜਾਂਦੇ ਆ, ਇੱਥੇ ਕੰਮ ਬਿਲਕੁਲ ਹੀ ਉਲਟ ਹੋਇਆ ਪਿਆ।
ਹੂੰ ਹੂੰ
ਖੈਰ ਦੇਖਣਾ ਪਵੇਗਾ ਅਕਾਲੀ ਦਲ 'ਚ ਬਈ ਸਭ ਕੁਝ ਅੱਛਾ ਨਹੀਂ ਜਾ ਰਿਹਾ, ਕਦੇ ਕੁਝ ਹੋ ਜਾਂਦਾ, ਕਦੇ ਕੁਝ ਹੋ ਜਾਂਦਾ, ਕਦੇ ਇਧਰੋਂ ਕੋਈ ਚਲਾ ਗਿਆ।
ਜੀ। ਹੂੰ
ਪਰ ਤੁਸੀਂ ਦੇਖੋ ਨਾ ਕਿ ਏਡੀ ਬਦਨਾਮੀ ਵਾਲੀ ਗੱਲ ਹੈ, ਜਾਨਲੇਵਾ ਹਮਲਾ ਹੁੰਦਾ, ਉਹਦੇ ਵਿੱਚ ਅਕਾਲੀ ਦਲ ਤੇ ਹੀ ਜਿਹੜਾ ਉਹ ਅਕਾਲੀ ਦਲ ਦੇ ਹੀ ਆਗੂ ਤੇ ਪਰਚਾ ਹੋ ਜਾਂਦਾ।
ਹੂੰ
ਤੇ ਜਿਹੜੇ ਦੋ ਸਰਕਾਰੀ ਗਵਾਹ ਬਣੇ ਆ ਪ੍ਰਵੀਨ ਜੀ, ਉਹ ਨਾਬਾਲਗ ਨੇ, ਨਾਬਾਲਗ ਯਾਨੀ ਇਸ ਕੇਸ ਦੇ ਵਿੱਚ ਨਾਬਾਲਗ ਇਨਵੋਲਵ ਨੇ, ਮਤਲਬ ਇਹ ਕਿ ਨਾਬਾਲਗਾਂ ਨੂੰ ਵੀ ਵਰਤਿਆ ਗਿਆ।
ਜੀ। ਹੂੰ
ਕਾਫੀ ਗੰਭੀਰ ਮਸਲਾ ਹੈ, ਕਾਫੀ ਗੰਭੀਰ ਮਸਲਾ। ਹੁਣ ਕੀ ਇਹ ਪਰਸਨਲ ਰੰਜਿਸ਼ ਹੈ ਜਾਂ ਰਾਜਨੀਤਿਕ ਰੰਜਿਸ਼ ਹੈ, ਪਤਾ ਨਹੀਂ, ਕਿਉਂਕਿ ਇਹ ਵੀ ਇੱਕ ਇਤਿਹਾਸ ਹੈ ਕਿ ਰਾਜਨੀਤਿਕ ਰੰਜਿਸ਼ਾਂ ਵੀ ਬਹੁਤ ਨੇ
ਹੂੰ ਬਿਲਕੁਲ।
ਤੇ ਦੂਜੇ ਪਾਸੇ ਪਰਸਨਲ ਰੰਜਿਸ਼ਾਂ ਵੀ ਹੋ ਜਾਂਦੀਆਂ। ਇਹ ਬਹੁਤ ਕੁਝ ਚੱਲਦਾ ਹੈ ਪਾਰਟੀਆਂ ਦੇ ਵਿੱਚ। ਉਹ ਤੁਸੀਂ ਦੇਖੋ ਨਾ ਕਿ ਇਹਨਾਂ ਦਾ ਭਾਜਪਾ ਵਾਲਿਆਂ ਦਾ ਇੱਕ ਸੀਗਾ ਇਸੇ ਤਰ੍ਹਾਂ ਦਾ ਹੀ ਐਸਸੀ ਲੀਡਰ, ਉਹ ਵੀ ਕੱਲ ਰੋਕ ਲਾ ਕੇ ਬਾਹਰ ਚਲਾ ਗਿਆ ਪਾਰਟੀ ਚੋਂ।
ਹੂੰ ਹੂੰ
ਉਹਨੂੰ ਵੀ ਦੂਸਰੇ ਧੜੇ ਵਾਲੇ ਨੇ, ਉਹ ਵਿਚਾਰਾ ਸ਼ਾਇਦ ਦਲਿਤ ਭਾਈਚਾਰੇ ਤੋਂ ਸੀਗਾ, ਉਹਨੂੰ ਦੂਜੇ ਧੜੇ ਵਾਲਿਆਂ ਨੇ ਕੁੱਟਤਾ।
ਸਾਰਿਆਂ ਦੇ ਸਾਹਮਣੇ, ਕਿਸੇ ਨੇ ਸੁਣਵਾਈ ਨਹੀਂ ਕੀਤੀ ਪਾਰਟੀ 'ਚ, ਤਗੜੇ ਬੰਦੇ ਦੀ ਸੁਣਵਾਈ ਕਾਹਦੀ? ਤੇ ਮਠਾੜੂ ਦਾ ਵੀ ਮੈਨੂੰ ਜਿੰਨਾ ਕੁ ਪਤਾ ਲੱਗਿਆ ਕਿ ਕੋਈ ਤਗੜਾ ਲੀਡਰ ਪਤਾ ਵੀ ਨਹੀਂ ਲੈਣ ਗਿਆ ਸ਼ਾਇਦ, ਕੋਈ ਵੱਡਾ ਲੀਡਰ ਕੋਈ ਲੋਕਲ ਲੈਵਲ ਤੇ ਗਿਆ ਹੋਵੇ ਤੇ ਮੈਨੂੰ ਪਤਾ ਨਹੀਂ ਹੈ, ਵੱਡਾ ਲੀਡਰ ਜਿਵੇਂ ਆਪਾਂ ਕਹਿੰਦੇ ਹਾਂ। ਤੋ ਇਹ ਆਪਣੇ ਆਪ ਦੇ ਵਿੱਚ ਕਹਿ ਲਈਏ ਕਿ ਪਾਰਟੀਆਂ 'ਚ ਜੋ ਹੁੰਦਾ ਠੀਕ ਨਹੀਂ।
ਜੀ। ਤੇ ਹਰਿਆਣੇ ਦੇ ਵਿੱਚ ਫੇਰ ਆ ਗਿਆ ਸਿਆਸੀ ਭੂਚਾਲ ਜੀ।
ਹਾਂਜੀ, ਦੇਖੋ ਹਰਿਆਣੇ 'ਚ ਕੀ ਆ ਕਿ ਜਿਹੜੀ ਸਰਕਾਰ ਆ ਉਹ ਹੁਣ ਆ ਗਈ ਆ ਮਾਈਨੋਰਟੀ 'ਚ, ਤੇ ਇਧਰੋਂ ਚਿੱਠੀ ਲਿਖ ਦਿੱਤੀ ਆ ਜਿਹੜਾ ਦੁਸ਼ਯੰਤ ਚੌਟਾਲਾ ਹੈ, ਵੈਸੇ ਹਰਿਆਣਵੀ ਤੇ ਇਹਨੂੰ ਦੂਸ਼ਿਤ ਚੌਟਾਲਾ ਵੀ ਕਹਿਣ ਲੱਗ ਪਏ, ਪਰ ਮੈਂ ਨਾਂ ਨਹੀਂ ਵਿਗਾੜਾਂਗਾ ਉਹ, ਕਿਉਂਕਿ ਗਲਤੀਆਂ ਤੇ ਗਲਤੀਆਂ, ਗਲਤੀਆਂ ਤੇ ਗਲਤੀਆਂ ਕਰੀ ਗਿਆ।
ਹੂੰ ਹੂੰ
ਦੁਸ਼ਯੰਤ ਨੇ ਅਖੀਰ ਕੀ ਕੀਤਾ ਆ ਕਿ ਇੱਕ ਲੈਟਰ ਲਿਖਿਆ ਰਾਜਪਾਲ ਨੂੰ ਕਿ ਸਰਕਾਰ ਜਿਹੜੀ ਆ ਉਹ ਘੱਟ ਗਿਣਤੀ ਚ ਆ ਗਈ ਆ, ਤੇ ਇਸ ਵਾਸਤੇ ਜਾਂ ਤਾਂ ਫਲੋਰ ਟੈਸਟ ਹੋਵੇ ਜਾਂ ਰਾਸ਼ਟਰਪਤੀ ਰਾਜ ਲਾ ਦਿਓ।
ਜੀ। ਹੂੰ ਹੂੰ
ਤੇ ਇਧਰੋਂ ਇਹ ਆ ਕਿ ਜਿਹੜੇ ਤਿੰਨ ਵਿਧਾਇਕ ਸਨ ਉਹਨਾਂ ਨੇ ਭਾਜਪਾ ਤੋਂ ਸਮਰਥਨ ਵਾਪਸ ਲੈ ਲਿਆ ਸੀ। ਉਹ ਤਿੰਨ ਸੀਗੇ ਗੋਲਣ, ਗੋਂਦਰ, ਸਾਗਵਾਨ।
ਹੂੰ
ਇਹਨਾਂ ਤਿੰਨਾਂ ਨੇ, ਕਿਉਂਕਿ ਇਹ ਤਿੰਨ ਜਿਹੜੇ ਸੀਗੇ ਆਜ਼ਾਦ ਵੀ ਸੀਗੇ ਨਾ ਸਪੋਰਟ ਦੇ ਵਿੱਚ, ਇਹਨਾਂ ਨੇ ਆਪਣਾ ਸਮਰਥਨ ਵਾਪਸ ਲੈ ਲਿਆ।
ਹੂੰ ਹੂੰ
ਪਰ ਹੁਣ ਰੌਲਾ ਇਹ ਹੈ ਕਿ ਦੁਸ਼ਯੰਤ ਇੱਕ ਪਾਸੇ ਤੇ ਇਹ ਸਭ ਕੁਝ ਕਰੀ ਜਾਂਦਾ ਪਰ ਦੂਸਰੇ ਪਾਸੇ ਦੱਸਦੇ ਕਿ ਤਿੰਨ ਕੇ ਚਾਰ ਇਹਦੇ ਆਪਣੀ ਪਾਰਟੀ ਦੇ ਜਿਹੜੇ ਹੈਗੇ ਨੇ ਐਮਐਲਏ, ਉਹ ਉਹਨਾਂ ਦੇ ਨਾਲ ਰਲ ਕੇ ਕਰੋਗੇ ਕੀ?
ਜੀ, ਹੂੰ ਹੂੰ
ਮਾੜਾ ਜਿਹਾ ਸਮਝੋ, ਕੁਝ ਪੁਆਇੰਟ ਦੇ ਜ਼ਰੀਏ ਸਮਝੀਏ ਆਪਾਂ ਕਿ 88 ਵਿਧਾਇਕਾਂ ਵਾਲੀ ਇਹ ਅਸੈਂਬਲੀ ਆ, ਤਾਂ ਬਹੁਮਤ ਦਾ ਅੰਕੜਾ ਜਿਹੜਾ ਵੈਸੇ 90 ਹੁੰਦੇ ਨੇ ਇਹਦੇ ਮੈਂਬਰ ਹਰਿਆਣਾ ਅਸੈਂਬਲੀ ਦੇ, ਪਰ ਕਿਉਂਕਿ ਦੋ ਖਾਲੀ ਆ ਤਾਂ ਉਹਨੂੰ 88 ਗਿਣ ਲਓ, ਤਾਂ ਬਹੁਮਤ ਦਾ ਅੰਕੜਾ ਕਿੰਨਾ ਹੋ ਗਿਆ?
ਜੀ ਜੀ ਜੀ। ਹਾਂਜੀ
45। ਭਾਰਤੀ ਜਨਤਾ ਪਾਰਟੀ ਕੋਲ ਮੌਜੂਦਾ ਸਮੇਂ 43, ਤੇ ਜੇ ਮੰਨ ਲਓ 2-3 ਇਧਰੋਂ ਟੁੱਟ ਕੇ ਆ ਜਾਂਦੇ ਆ ਤਾਂ ਉਹ ਬਚ ਜਾਣਗੇ,
ਜੀ ਜੀ। ਹੂੰ
ਕਿਉਂਕਿ ਭਾਜਪਾ ਦੇ ਕੋਲ 40 ਆ, ਦੋ ਇਹਨਾਂ ਦੇ ਕੋਲ ਆ ਗਏ ਆਜ਼ਾਦ, ਇੱਕ ਹੈਗਾ ਕਾਂਡਾ, 43 ਤੇ ਹੈਗੇ ਹੀ ਆ, ਤੇ 2-3 ਜੇ ਆ ਗਏ ਤੇ ਸਰਕਾਰ ਬਚ ਜਾਏਗੀ, ਅਦਰਵਾਈਜ਼ ਫਿਰ ਪੰਗਾ ਪੈ ਜਾਏਗਾ।
ਹੂੰ ਹੂੰ
ਸੋ ਦੁਸ਼ਯੰਤ ਚੌਟਾਲਾ ਨੇ ਬਹੁਤ ਦੇਰ ਕਰ ਦਿੱਤੀ ਆ ਪ੍ਰਵੀਨ ਜੀ, ਵੈਸੇ ਵੀ ਹੁਣ ਤੱਕ ਕੁਝ ਸਮਾਂ ਹੀ ਬਾਕੀ ਆ, 2025 ਦੇ ਵਿੱਚ ਨਹੀਂ, 2024 ਚ ਸ਼ਾਇਦ ਇਲੈਕਸ਼ਨ ਹੋਣਾ ਨਾ ਇਹਨਾਂ ਦਾ, ਅਕਤੂਬਰ ਦੇ ਵਿੱਚ ਜਾ ਕੇ ਇਲੈਕਸ਼ਨ ਹੋਏਗਾ, 19 ਚ ਹੋਇਆ ਸੀ ਬਿਲਕੁਲ, ਤਾਂ ਐਸੇ ਸਾਲ ਤੇ ਇਲੈਕਸ਼ਨ ਹੋ ਜਾਣਾ।
ਹੂੰ ਹੂੰ
ਫਲੋਰ ਟੈਸਟ ਸੈਣੀ ਨੇ ਪਿਛਲੇ ਦਿਨਾਂ ਦੇ ਵਿੱਚ ਪਾਸ ਕੀਤਾ ਆ, ਪਰ ਹੁਣ ਇਖਲਾਕ ਤੇ ਇਹ ਕਹਿੰਦਾ ਕਿ ਜਦੋਂ ਤੁਸੀਂ ਘੱਟ ਗਿਣਤੀ ਚ ਆ ਜਾਓ ਸਰਕਾਰ ਚੋਂ ਬਾਹਰ ਆ ਜਾਓ, ਪਰ ਗੱਲ ਇਹ ਆ ਕਿ ਇੱਥੇ ਇਖਲਾਕ ਨੂੰ ਕੌਣ ਪੁੱਛਦਾ ਜੀ।
ਹੂੰ ਹੂੰ ਕੌਣ ਪੁੱਛਦਾ, ਬਿਲਕੁਲ।
ਸੋ ਖੈਰ ਭਾਰਤੀ ਜਨਤਾ ਪਾਰਟੀ ਦੇ ਕੋਲ ਹੁਣ ਸਰਕਾਰ ਬਚਾਉਣ ਦੇ ਰਸਤੇ ਤੇ ਕਈ ਨੇ ਕਿ ਜਾਂ ਤਾਂ ਉਧਰੋਂ ਤੋੜ ਫੋੜ ਕਰ ਲੈਣੇ ਜਜਪਾ ਚੋਂ, ਦੂਜਾ ਕਿ ਇੱਕ ਦਿਨ ਜਿਹੜਾ ਸਮਰਥਨ ਵਾਪਸ ਲਿਆ ਇਹਨਾਂ ਨੇ lok sabha election ਵਿੱਚ ਕਾਂਗਰਸ ਨੂੰ ਸਮਰਥਨ ਦੇਣ ਵਾਲੇ ਜਿਹੜੇ ਵਿਧਾਇਕ ਆ ਉਹਨਾਂ ਨੂੰ ਮਨਾ ਕੇ ਵਾਪਸ ਲੈ ਆਵੇ, ਤੇ ਤੀਜਾ ਕਿ ਬਈ ਜਿਹੜੇ ਹੋਰ ਮਤਲਬ ਕਿ ਹੈਗੇ ਨੇ ਜਿੱਦਾਂ ਆਪਸ਼ਨ ਹੁੰਦੇ ਆ ਕਿ ਇੱਧਰੋਂ ਉੱਧਰੋਂ ਇੱਕ ਇੱਕ ਕੋਈ ਮਾਰ ਲਓ, ਪਰ ਉਹ ਦਲ ਬਦਲੀ ਵਾਲਾ ਡਿਫੈਕਸ਼ਨ ਦਾ ਵੀ ਇਹਨਾਂ ਨੂੰ ਪੰਗਾ ਰਹੇਗਾ।
ਹੂੰ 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 ਹੂੰ
ਸੋ ਜਾਂ ਇਹ ਆ ਕਿ ਤੁਸੀਂ ਖਰੀਦ ਲਓ ਉਹਨਾਂ ਨੂੰ ਤੇ ਉਸ ਦਿਨ ਫਲੋਰ ਟੈਸਟ 'ਚ ਉਹਨਾਂ ਨੂੰ ਗੈਰ ਹਾਜ਼ਰ ਕਰਵਾ ਦਿਓ, ਇਹ ਵੀ ਤੇ ਇਹਨਾਂ ਦੇ ਕੋਲ ਪੈਂਤੜਾ ਹੈਗਾ ਨਾ।
ਹੂੰ ਹੂੰ
ਸੋ ਇਹ ਕੁਝ ਕੁ ਪੈਂਤੜੇ ਬਚਦੇ ਆ, ਪਰ ਹਰਿਆਣੇ ਦੇ ਵਿੱਚ ਦੁਸ਼ਯੰਤ ਚੌਟਾਲਾ ਨੇ ਆਪਣਾ ਜਲੂਸ ਕਢਾ ਲਿਆ। ਮੇਰੀ ਗੱਲ ਯਾਦ ਰੱਖਿਓ, ਭਾਜਪਾ, ਜਜਪਾ ਇਹਨਾਂ ਨੇ ਉੱਥੇ ਬਹੁਤ ਨੁਕਸਾਨ ਖੱਟਿਆ ਤੇ ਬਹੁਤ ਨੁਕਸਾਨ EVM ਜਿੱਦਣ ਖੁੱਲੀਆਂ ਉੱਥੇ ਖੱਟਣਗੇ। ਕਾਂਗਰਸ ਦੀ ਉੱਥੇ ਲਹਿਰ ਬਣਦੀ ਜਾ
ਹੂੰ ਜੀ ਜੀ। ਤੇ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਰਹੀ ਹੈ। ਸ਼ੁਕਰੀਆ।
ਜੀ, ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।